ਗੱਲ ਕਰਾਂਗੇ ਅਗਲੀ ਖਬਰ ਬਾਰੇ। ਖਨੌਰੀ ਬਾਰਡਰ ਤੇ ਕਿਸਾਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਇਸ ਦੌਰਾਨ ਕਿਸਾਨਾਂ ਨੇ ਆਮ ਸ਼ਹਿਰੀ ਲੋਕਾਂ ਤੋਂ ਮਦਦ ਦੀ ਅਪੀਲ ਕੀਤੀ ਹੈ, ਜਿਨ੍ਹਾਂ ਦਾ ਕਿਸਾਨਾਂ ਨਾਲ ਕੋਈ ਨਾ ਕੋਈ ਸੰਬੰਧ ਹੈ, ਤੇ ਛੱਬੀ ਦਸੰਬਰ ਨੂੰ ਵੱਡੀ ਪੰਚਾਇਤ ਕਰਨ ਬਾਰੇ ਵਿਚਾਰ ਕਰ ਰਹੇ ਨੇ ਸਾਰੇ ਕਿਸਾਨ। ਆਓ ਜਾਣਦੇ ਹਾਂ ਕਿਸਾਨਾਂ ਨੂੰ ਪ੍ਰੈਸ ਕਾਨਫਰੰਸ ਦੌਰਾਨ ਉਹਨਾਂ ਨੇ ਕੀ ਕੁਝ ਕਿਹਾ।
ਅਸੀਂ ਡੱਲੇਵਾਲ ਸਾਹਿਬ ਦੀ ਹਮਾਇਤ ਕਰਨਾ ਚਾਹੁੰਦੇ ਹਾਂ ਤੇ ਅਸੀਂ ਦੋਨੇ ਫੋਰਮਾਂ ਨੇ ਫਿਰ ਫੈਸਲਾ ਕੀਤਾ ਕਿ ਤੀਹ ਤਰੀਕ ਨੂੰ ਦਿਨ ਸੋਮਵਾਰ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੇ ਉਹਦੇ ਵਿੱਚ ਸਾਡੇ ਪਿੰਡਾਂ ਦੇ ਕਿਸਾਨ, ਮਜ਼ਦੂਰ, ਮੁਲਾਜ਼ਮ ਉਹ ਤਾਂ ਆਉਂਦੇ ਨੇ, ਸ਼ਹਿਰਾਂ ਦੇ ਵਿੱਚੋਂ, ਕਸਬਿਆਂ ਦੇ ਵਿੱਚੋਂ ਜਿਹੜੇ ਲੋਕ ਹਮਾਇਤ ਤੇ ਆਏ ਨੇ ਉਹਨਾਂ ਤੋਂ ਵੀ ਆਸ ਕਰਾਂਗੇ। ਵੱਖ-ਵੱਖ ਵਰਗਾਂ ਦੀ ਜਥੇਬੰਦੀਆਂ ਵੀ, ਮੰਨ ਲਓ ਮੇਨ ਜਿੱਦੇ ਜਾਮ ਦਾ ਸੱਦਾ ਟਰਾਂਸਪੋਰਟ ਦੀ ਹੈ, ਟਰਾਂਸਪੋਰਟ ਨੂੰ ਵੀ ਅਪੀਲ ਕਰਾਂਗੇ। ਜਿਹੜੇ ਸਾਡੇ ਮਜ਼ਦੂਰ ਫੈਕਟਰੀਆਂ 'ਚ ਵੀ ਕੰਮ ਕਰਦੇ ਨੇ, ਕਿਸਾਨੀ ਨਾਲ ਸੰਬੰਧਿਤ ਮੰਡੀਆਂ 'ਚ ਵੀ ਆਉਂਦੇ ਨੇ, ਉਹਨਾਂ ਤੋਂ ਸਾਰਿਆਂ ਤੋਂ ਆਸ ਕਰਾਂਗੇ। ਇਸ ਸੰਬੰਧ ਨਾਲ ਛੱਬੀ ਤਰੀਕ ਨੂੰ ਅਸੀਂ ਛੱਬੀ ਤਰੀਕ ਨੂੰ ਖਨੌਰੀ ਦੇ ਵਿੱਚ ਹੀ ਇੱਕ ਸਾਰੇ ਵਰਗਾਂ ਦੀ ਜਿਹੜੇ ਸਾਨੂੰ ਹਮਾਇਤ ਵੀ ਦੇ ਕੇ ਗਏ ਨੇ, ਜਿਹੜੇ ਹਮਾਇਤ ਤੋਂ ਬਾਹਰ ਵੀ ਰਹਿੰਦੇ ਆ, ਉਹਨਾਂ ਤੋਂ ਵੀ ਆਸ ਕਰਾਂਗੇ ਕਿ ਛੱਬੀ ਤਰੀਕ ਨੂੰ ਇੱਕ ਵੱਡੀ ਮੀਟਿੰਗ ਕਰਕੇ ਸਾਰੇ ਉਹਨਾਂ ਵਰਗਾਂ ਨਾਲ ਤੇ ਉਹ ਸਾਰੇ ਪ੍ਰੋਗਰਾਮ ਦੀ ਜਿਹੜੀ ਉੱਥੇ ਪੀਸੀਸੀ ਵੀ ਕਰਾਂਗੇ ਤੇ ਪੰਜਾਬ ਇੱਕ ਇਤਿਹਾਸਕ ਬੰਦ ਹੋਊਗਾ, ਕਿਉਂਕਿ ਡੱਲੇਵਾਲ ਸਾਹਿਬ ਦੀ ਜਿਹੜੀ ਸੋਚ, ਡੱਲੇਵਾਲ ਸਾਹਿਬ ਜਿਹੜੇ ਫੋਰਮ ਦੀਆਂ ਜਿਹੜੀਆਂ ਮੰਗਾਂ ਮਨਾਉਣ ਦੀ ਖਾਤਰ ਬੈਠੇ ਨੇ, ਘਰ ਘਰ ਚੁੱਲ੍ਹੇ ਚੁੱਲ੍ਹੇ ਤੱਕ ਇਹ ਗਈ ਹੈ। ਹਰੇਕ ਦੀ ਇੱਛਾ ਹੈ ਕਿ ਡੱਲੇਵਾਲ ਸਾਹਿਬ ਦੀ ਸਥਿਤੀ ਕੀ ਹੈ, ਪਰ ਸਥਿਤੀ ਬਣਾਈ ਕਿਹਨੇ? ਉਹ ਕੇਂਦਰ ਸਰਕਾਰ ਨੇ। ਅਸੀਂ ਆਸ ਕਰਾਂਗੇ ਕਿ ਤੀਹ ਤਰੀਕ ਨੂੰ ਦਿਨ ਸੋਮਵਾਰ ਨੂੰ ਸੱਤ ਵਜੇ ਤੋਂ ਲੈ ਕੇ ਪੂਰਾ ਬਾਜ਼ਾਰ ਬੰਦ ਰਹਿਣਗੇ, ਪੂਰਾ ਟਰਾਂਸਪੋਰਟ ਆਵਾਜਾਈ ਬੰਦ ਰਹੂਗੀ, ਸਿਰਫ ਕੱਲੀ ਜਿਹੜੀ ਐਮਰਜੈਂਸੀ ਆਪਣੀ ਐਮਰਜੈਂਸੀ ਜਿਹੜੇ ਸੇਵਾਵਾਂ ਨੇ ਉਹ ਚੱਲਦੀਆਂ ਰਹਿਣਗੀਆਂ ਤੇ ਹੋਰ ਜਿਹੜੇ ਸਾਡੇ ਅਦਾਰੇ ਆ, ਸਰਕਾਰੀ ਅਦਾਰੇ ਆ, ਸਕੂਲ ਹੈ, ਕਾਲਜ ਹੈ, ਉਹ ਸਾਰੇ ਜਿਹੜੇ ਆਸ ਕਰਾਂਗੇ ਛੱਬੀ ਤਰੀਕ ਨੂੰ ਡਿਟੇਲ ਦੇ ਨਾਲ, ਜਿਹੜੇ ਡਿਟੇਲ ਦੇ ਨਾਲ ਵੀ ਉਹਨਾਂ ਤੋਂ ਆਸ ਕਰਕੇ ਵੱਡੀ ਪੀਸੀ ਜਿਹੜਾ ਛੱਬੀ ਨੂੰ ਕਰਾਂਗੇ।